ਮੰਤਰੀ ਸਾਹਿਬ ਅੱਜ ਪਹੁੰਚੇ ਨੇ ਤੇ ਉਦਘਾਟਨ ਵੀ ਕੀਤਾ ਸਾਡੇ ਪੰਚਾਇਤ ਭਵਨ ਦਾ ਤੇ ਇੱਕ ਜਿਹੜਾ ਵੇਸਟ ਕੂੜੇ ਤੋਂ ਮਸ਼ੀਨ ਇੱਕ ਲੱਗੀ ਆ, ਉਹਦਾ ਵੀ ਉਦਘਾਟਨ ਕੀਤਾ। ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਅੱਜ ਹੋਰ ਜਿਹੜੀਆਂ ਮੰਗਾਂ ਨੇ ਪਿੰਡ ਦੀਆਂ, ਉਹ ਕਦੋਂ ਤੱਕ ਪੂਰੀਆਂ ਹੋ ਜਾਣਗੀਆਂ?
ਤੋਂ ਉਦੋਂ ਦਾ ਪਿਛਲੇ ਸੈਂਤੀ ਸਾਲ ਤੋਂ ਮੇਰਾ ਇਸ ਪਿੰਡ ਦੇ ਨਾਲ ਨਾਤਾ ਹੈ। ਲੋਕ ਬਹੁਤ ਅੱਛੇ ਆ ਔਰ ਹਮੇਸ਼ਾ ਮੇਰਾ ਉਹਨਾਂ ਨੇ ਸਾਥ ਦਿੱਤਾ। ਔਰ ਇਹਦੇ 'ਚ ਬਹੁਤ ਸਾਰੇ ਕੰਮ ਹੋਏ ਆ ਜੀ ਪਿੰਡ ਦੇ ਵਿੱਚ। ਇੱਕ ਸਾਡਾ ਪੰਜਾਬ ਦਾ ਇਹ ਵਿਲੱਖਣ ਪਿੰਡ ਹੈ ਤੇ ਇਹਦੇ ਇਹ ਪਹਿਲਾ ਪਿੰਡ ਆ ਜੀ ਤੇਰਾਂ ਹਜ਼ਾਰ ਤੋਂ ਵੱਧ ਪਿੰਡਾਂ ਦੇ ਵਿੱਚੋਂ ਜਿੱਥੇ ਇਹ ਸੋਲਿਡ ਵੇਸਟ ਮੈਨੇਜਮੈਂਟ ਦੀ ਜਿਹੜੀ ਮਸ਼ੀਨ ਲੱਗੀ ਆ।
ਅੱਜ ਮੰਤਰੀ ਸਾਹਿਬ ਖੁਦ ਆਏ ਨੇ, ਕੀ ਕਰਕੇ ਗਏ ਨੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਜਿਹੜਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ?
ਤੇ ਅੱਜ ਇੱਕ ਦੂਜਾ ਸਾਡੇ ਪੰਚਾਇਤ ਘਰ ਜਿਹੜਾ ਤੁਹਾਨੇ ਦੇਖਿਆ ਤੇ ਇਹ ਸ਼ੈੱਡ ਜਿਹੜਾ ਆਪਣਾ ਪੈਲਸ ਦਾ ਅਧੂਰਾ ਪਿਆ, ਇਹਦਾ ਬਾਕੀ ਅਸੀਂ ਅੱਜ ਕਿਹਾ ਇਹਨੂੰ ਵੀ ਪੂਰਾ ਕਰਨ ਨੂੰ। ਤੇ ਇਹ ਚੀਜ਼ਾਂ ਨੇ ਜੀ, ਉਹ ਬੇਨਤੀ ਅਸੀਂ ਨੇ ਕਰੀ ਤੀ, ਇਸ ਗੱਲ ਕਰਕੇ ਉਹ ਆਏ ਸੀ।
ਜਿਹੜੇ ਕਿਸਾਨ ਹੈ ਔਰ ਜਿਹੜੇ ਕਿਸਾਨ ਸਾਡਾ ਟਰੀਟ ਕੀਤਾ ਹੋਇਆ ਸੋਲਿਡ ਵੇਸਟ ਤੋਂ ਬਣੀ ਹੋਈ ਖਾਦ ਔਰ ਲਿਕੁਇਡ ਵੇਸਟ ਜਿਹੜਾ ਸਾਡਾ ਟ੍ਰੀਟਡ ਵਾਟਰ ਯੂਜ਼ ਕਰਨਗੇ, ਉਹਨਾਂ ਨੂੰ ਫਰਟੀਲਾਈਜ਼ਰ ਦੀ ਰਿਕੁਆਇਰਮੈਂਟ ਪੱਚੀ ਪਰਸੈਂਟ ਜਾਂ ਚਾਲੀ ਪਰਸੈਂਟ ਰਹਿ ਜਾਏਗੀ, ਇਸ ਤੋਂ ਵੱਧ ਲੋੜ ਨਹੀਂ ਪਏਗੀ।
ਪੰਚਾਇਤ ਨੂੰ ਬੜਾ ਫਾਇਦਾ ਹੋਊਗਾ ਕਿਉਂਕਿ ਇੱਕ ਤਾਂ ਆਮਦਨ ਵਧੂਗੀ, ਦੋ ਚਾਰ ਬੰਦਿਆਂ ਨੂੰ ਉੱਥੇ ਰੁਜ਼ਗਾਰ ਮਿਲੂਗਾ। ਸੋ ਇਸ ਗੱਲ ਕਰਕੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਔਰ ਮੈਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਰਪੰਚ ਸਰਬਸੰਮਤੀ ਨਾਲ ਚੁਣੋ, ਦਸ ਲੱਖ ਰੁਪਈਆ, ਪੰਜ ਲੱਖ ਮੁੱਖ ਮੰਤਰੀ ਸਾਹਿਬ ਦੇਣਗੇ ਔਰ ਪੰਜ ਲੱਖ ਮੈਂ ਵੀ ਆਪਣੇ ਇਖਤਿਆਰੀ ਕੋਟੇ ਤੋਂ ਦੇਊਂਗਾ ਔਰ ਅਠਾਰਾਂ ਲੱਖ ਦਾ ਕੰਮ ਉਹਦੇ ਨਾਲ ਕਰਾ ਕੇ ਦੇਵਾਂਗੇ। ਜਿੰਨੀਆਂ ਇਹਨਾਂ ਦੀਆਂ ਬਾਕੀ ਦੀਆਂ ਮੰਗਾਂ ਹੈਗੀਆਂ ਸਾਰੀਆਂ ਉਹਦੇ ਵਿੱਚ ਪੂਰੀਆਂ ਹੁੰਦੀਆਂ। ਸਕੂਲ ਦੇ ਵਿੱਚ ਜਿਹੜੀ ਬਿਲਡਿੰਗ ਠੀਕ ਕਰਾ ਕੇ ਦੇਵਾਂਗੇ, ਮੁਹੱਲਾ ਕਲੀਨਿਕ ਬਣ ਗਿਆ, ਆਮ ਆਦਮੀ ਕਲੀਨਿਕ ਬਣ ਗਿਆ, ਸਕੂਲ ਦੇ ਵਿੱਚ ਨਵੇਂ ਕਮਰੇ ਬਣਾ ਕੇ ਨਵੀਆਂ ਕਲਾਸਿਸ ਸ਼ੁਰੂ ਕਰਾਂਗੇ। ਸੋ ਕੁੱਲ ਮਿਲਾ ਕੇ ਜਿਹੜਾ ਪਿੰਡ ਹੈ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪਿੰਡ ਹੈ ਲੋਕ ਦੇਖਣ ਆਇਆ ਕਰਨ।
ਜੀ ਅੱਜ ਮੰਤਰੀ ਸਾਹਿਬ ਆਏ ਤੇ ਅੱਗੇ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਉਹ ਬਹੁਤ ਅੱਛੀ ਗੱਲਬਾਤ ਕਰਕੇ ਗਏ ਨੇ ਵੀ ਸਰਬਸੰਮਤੀ ਦੇ ਨਾਲ ਜੇ ਸਰਪੰਚ ਚੁਣੇ ਜਾਣ, ਪੰਜ ਲੱਖ ਸਰਕਾਰ ਦਊਗੀ, ਪੰਜ ਲੱਖ ਉਹ ਦੇਣਗੇ, ਦਸ ਲੱਖ ਹੋ ਗਿਆ, ਹੋਰ ਵੀ ਬਹੁਤ ਕੁਝ ਦੇਵਾਂਗੇ। ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਚੀਜ਼ ਹੈ ਜੀ। ਦੇਖੋ, ਦਸ ਲੱਖ ਆਪਣੇ ਪਿੰਡ ਨੂੰ ਆ ਰਿਹਾ ਤੇ ਉਹਦੇ ਇਲਾਵਾ ਵੀ ਜਿਹੜੇ ਹੁਣ ਅਸੀਂ ਸਰਬਸੰਮਤੀ ਨਾਲ ਸੋਚ ਰਹੇ ਹਾਂ ਵੀ ਸਰਬਸੰਮਤੀ ਨਾਲ ਅਸੀਂ ਸਰਪੰਚ ਬਣਾਈਏ, ਜਿਹਦੇ ਨਾਲ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਅਸੀਂ ਇਹਦੀ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੇ, ਕਿਉਂਕਿ ਸਾਨੂੰ ਵੀ ਇਹ ਇਹ ਉਮੀਦ ਆ ਵੀ ਅਸੀਂ ਵੋਟਾਂ ਤੋਂ ਦੂਰ ਹੀ ਰਹੀਏ। ਜੇ ਸਰਬਸੰਮਤੀ ਨਾਲ ਸਾਡੇ ਕਿਤੇ ਵੀ ਕੋਈ ਚੋਣ ਲੜੀ ਜਾਂਦੀ ਆ ਤਾਂ ਸਾਡੇ ਪਿੰਡ ਦਾ ਜਿਹੜਾ ਨਾਮ ਆ ਉਹ ਪੰਜਾਬ ਦੇ ਵਿੱਚ ਅੱਵਲ ਅੱਖਰਾਂ ਦੇ ਵਿੱਚ ਆਊਗਾ।
ਕੁੰਵਰ ਵਿਜੇ ਦੀ ਅਸੀਂ ਉਹਦੀ ਕਦਰ ਕਰਦੇ ਹਾਂ, ਉਹ ਕਦਰ ਤਾਂ ਕਰਦੇ ਹਾਂ ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬੋਲਦਾ। ਪਰ ਦੇਖਣਾ ਤਾਂ ਇਹ ਵੀ ਹੈ ਨਾ, ਜਦੋਂ ਉਹ ਪੋਜੀਸ਼ਨ 'ਚ ਸੀ ਉਦੋਂ ਉਹਨਾਂ ਨੇ ਕੀ ਕੀਤਾ ਉਹ ਵੀ ਸਾਨੂੰ ਦੱਸੇ ਨਾ, ਉਹਦਾ ਉਹਦਾ ਜਿਹੜਾ ਰਿਕਾਰਡ ਆ ਉਹ ਵੀ ਦੱਸੇ ਵੀ ਇੱਥੇ ਇੱਥੇ ਮੈਂ ਇੱਥੇ ਨਸ਼ਾ, ਜਿੱਥੇ ਮੈਂ ਡਿਊਟੀ ਤੇ ਰਿਹਾ ਉੱਥੇ ਮੈਂ ਮੁੜ ਕੇ ਨਸ਼ਾ ਨਹੀਂ ਵਿਕਣ ਦਿਆ।
ਕਿਉਂਕਿ ਉਹਦੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ ਜੇ ਨੌਜਵਾਨ ਬਾਹਰ ਨੂੰ ਨਾ ਭੱਜਣ ਤੇ ਇੱਥੇ ਰਹਿ ਕੇ ਕੰਮ ਕਰਨ ਤੇ ਨਸ਼ੇ ਤੋਂ ਵੀ ਬਚਣ?
ਹਾਂ, ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਦੂਰ ਅੰਦੇਸ਼ੀ ਆ, ਪੰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਕੱਲ੍ਹ ਪੰਜ ਸੌ ਛਿਆਸੀ ਨੌਕਰੀਆਂ ਜਿਹੜੀਆਂ ਉਹ ਸਿਹਤ ਮਹਿਕਮੇ ਦੇ ਵਿੱਚ ਦਿੱਤੀਆਂ। ਉਸ ਤੋਂ ਪਿਛਲੇ ਹਫ਼ਤੇ ਦੋ ਸੌ ਤਰੇਹਠ ਦਿੱਤੀਆਂ। ਡਾਕਟਰਾਂ ਦੀ ਭਰਤੀ ਹੋ ਰਹੀ ਚਾਰ ਸੌ ਦੀ, ਤੇਰਾਂ ਸੌ ਨੱਬੇ ਦਾ ਹੋਰ ਸੈਕਸ਼ਨ ਦੇ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਸਟਾਫ ਨਰਸ ਦੀ ਭਰਤੀ ਹੋ ਰਹੀ ਹੈ ਜੀ। ਕੁੜੀਆਂ ਤੁਹਾਡੇ ਸਾਹਮਣੇ ਦੇਖਿਆ ਹੋਣਾ ਰੋ ਰਹੀਆਂ ਸੀ ਕਿ ਅਠਾਰਾਂ ਸਾਲ ਤੋਂ ਕੱਚਿਆਂ ਦਾ ਲੇਬਲ ਲੱਗਿਆ ਹੋਇਆ ਸੀ, ਮਾਨ ਸਰਕਾਰ ਨੇ ਲਾਹ ਦਿੱਤਾ। ਸੋ ਮਾਨ ਸਰਕਾਰ ਸਿਹਤ, ਸਿੱਖਿਆ, ਰੁਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕਰ ਰਹੀ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਤੁਹਾਨੂੰ ਕਿਤੇ ਜੋ ਕਿਤੇ ਜਾਣ ਦੀ ਲੋੜ ਨਹੀਂ ਹੈ। ਉਹ ਪੰਜਾਬੀ ਦਾ ਅਖਾਣ ਹੈ ਵੀ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਤੇ ਜਿਹੜਾ ਇਹ ਛੱਜੂ ਦਾ ਚੁਬਾਰਾ ਹੈ, ਇਹਨੂੰ ਆਪਾਂ ਇੰਨਾ ਵਧੀਆ ਬਣਾ ਦਾਂਗੇ ਕਿ ਲੋਕਾਂ ਨੂੰ ਬਾਹਰ ਜਾਣਾ ਨਹੀਂ ਪਏਗਾ, ਮਜਬੂਰੀ 'ਚ ਨਹੀਂ ਜਾਣਗੇ।
ਲੰਗ ਪਿੰਡ 'ਚ ਖੜੇ ਆ ਜੀ, ਸਿਹਤ ਮੰਤਰੀ ਬਲਵੀਰ ਸਿੰਘ, ਜਿਨ੍ਹਾਂ ਦਾ ਖਾਸ ਲਗਾਅ ਇਸ ਪਿੰਡ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਪਿਛਲੇ ਦਿਨ ਇਹਨਾਂ ਨੇ ਇੱਥੇ ਪਿੰਡ 'ਚ ਆਉਣਾ ਸੀ, ਕਈ ਅਧਿਕਾਰੀ ਮਹਿਕਮੇ ਇੱਥੇ ਪਿੰਡ 'ਚ ਪਹੁੰਚੇ ਸੀ। ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਕਈ ਵਾਰੀ ਇੱਥੇ ਕੈਂਪ ਲੱਗਿਆ, ਲੋਕਾਂ ਦੀ ਸੁਵਿਧਾਵਾਂ ਵਾਸਤੇ ਉਹ ਅਫਸਰ ਪਹੁੰਚੇ ਸੀ। ਮੰਤਰੀ ਸਾਹਿਬ ਅੱਜ ਪਹੁੰਚੇ ਨੇ ਤੇ ਉਦਘਾਟਨ ਵੀ ਕੀਤਾ ਸਾਡੇ ਪੰਚਾਇਤ ਭਵਨ ਦਾ ਤੇ ਇੱਕ ਜਿਹੜਾ ਵੇਸਟ ਕੂੜੇ ਤੋਂ ਮਸ਼ੀਨ ਇੱਕ ਲੱਗੀ ਆ, ਉਹਦਾ ਵੀ ਉਦਘਾਟਨ ਕੀਤਾ। ਗੱਲਬਾਤ ਕਰਦੇ ਹਾਂ ਵੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਲੰਗ ਪਿੰਡ ਨਾਲ ਜਿੱਦਾਂ ਪਹਿਲਾਂ ਹੀ ਪਤਾ ਖਾਸ ਲਗਾਏ, ਬਹੁਤ ਕੰਮ ਸਾਡੇ ਪਿੰਡ ਪੂਰੇ ਹੋ ਚੁੱਕੇ ਨੇ, ਜਿਹੜੇ ਕੁਝ ਮੰਗਾਂ ਹੋਰ ਰੱਖੀਆਂ ਮੇਵਾ ਸਿੰਘ ਉਹਨਾਂ ਨੇ, ਜਿੰਨੇ ਵੀ ਸਾਡੇ ਪਤਵੰਤੇ ਸੱਜਣਾ ਸਰਪੰਚ ਸਾਹਿਬ, ਉਹ ਕਦੋਂ ਤੱਕ ਪੂਰੀ?
ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਇਹਦੀ ਤਾਂ ਇਤਿਹਾਸਕ ਮਹੱਤਤਾ ਬਹੁਤ ਹੈ ਔਰ ਇਹ ਇਸ ਏਰੀਏ ਤੇ ਇਸ ਕਰਕੇ ਮੈਂ ਤਾਂ ਪਹਿਲਾਂ ਵੀ ਨਤਮਸਤਕ ਹੋਣ ਆਉਂਦਾ ਸੀ, ਜਦੋਂ ਮੈਂ ਡਾਕਟਰ ਵੀ ਸੀ, ਜਦੋਂ ਮੈਂ ਸਰਵਿਸ ਵੀ ਜੁਆਇਨ ਕੀਤੀ ਹੈ। ਮੈਂ ਪਚਾਸੀ ਜੁਆਇਨ ਕੀਤੀ ਸੀ, ਛਿਆਸੀ ਜਾਂ ਸਤਾਸੀ 'ਚ ਮੈਂ ਪਹਿਲਾ ਅੱਖਾਂ ਦਾ ਕੈਂਪ ਇੱਥੇ ਤੁਹਾਡੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਲਾਇਆ ਸੀਗਾ ਔਰ ਬਹੁਤ ਸਾਰੇ ਕੈਂਪ ਲਗਾਏ ਸੀਗੇ। ਸੋ ਉਦੋਂ ਦਾ ਪਿਛਲੇ ਸੈਂਤੀ ਸਾਲ ਤੋਂ ਮੇਰਾ ਇਸ ਪਿੰਡ ਦੇ ਨਾਲ ਨਾਤਾ ਹੈ। ਲੋਕ ਬਹੁਤ ਅੱਛੇ ਆ ਔਰ ਹਮੇਸ਼ਾ ਮੇਰਾ ਉਹਨਾਂ ਨੇ ਸਾਥ ਦਿੱਤਾ। ਔਰ ਇਹਦੇ 'ਚ ਬਹੁਤ ਸਾਰੇ ਕੰਮ ਹੋਏ ਆ ਜੀ ਪਿੰਡ ਦੇ ਵਿੱਚ। ਇੱਕ ਸਾਡਾ ਪੰਜਾਬ ਦਾ ਇਹ ਵਿਲੱਖਣ ਪਿੰਡ ਹੈ ਤੇ ਇਹਦੇ ਇਹ ਪਹਿਲਾ ਪਿੰਡ ਆ ਜੀ ਤੇਰਾਂ ਹਜ਼ਾਰ ਤੋਂ ਵੱਧ ਪਿੰਡਾਂ ਦੇ ਵਿੱਚੋਂ ਜਿੱਥੇ ਇਹ ਸੋਲਿਡ ਵੇਸਟ ਮੈਨੇਜਮੈਂਟ ਦੀ ਜਿਹੜੀ ਮਸ਼ੀਨ ਲੱਗੀ ਆ, ਛੇ ਕਰੋੜ ਤੋਂ ਵੱਧ ਖਰਚਾ ਆਇਆ। ਉਹ ਚੌਵੀ ਘੰਟੇ ਦੇ ਵਿੱਚ ਜਿਹੜਾ ਵੈਟ ਵੇਸਟ ਹੈ ਜੀ, ਚਾਹੇ ਗੋਬਰ ਹੋਵੇ, ਕਿਚਨ ਵੇਸਟ ਹੋਵੇ, ਦੂਜਾ ਕੋਈ ਐਗਰੀਕਲਚਰ ਹੋਵੇ, ਉਹਦੀ ਉਹ ਖਾਦ ਬਣਾ ਦੇਗੀ, ਬੜੀ ਉੱਤਮ ਕਿਸਮ ਦੀ ਖਾਦ ਬਣੇਗੀ। ਔਰ ਉਹਦੇ ਨਾਲ ਜਿਹੜੇ ਲੋਕ ਆ ਡਾਇਆ ਪਿੱਛੇ ਜਾਂ ਹੋਰ ਜਿਹੜੀਆਂ ਖਾਦਾਂ ਪਿੱਛੇ ਫਿਰਦੇ, ਉਹਦੀ ਬਹੁਤ ਘੱਟ ਲੋੜ ਪਏਗੀ। ਉਹਦੇ ਨਾਲ ਹੀ ਜਿਹੜਾ ਪਿੰਡ ਦਾ ਛੱਪੜ ਹੈ ਉਹਦਾ ਨਵੀਨੀਕਰਨ ਕੀਤਾ, ਉਹਨੂੰ ਹੋਰ ਥੋੜ੍ਹਾ ਜਿਹਾ ਠੀਕ ਕਰਕੇ ਉਹਦੀ ਬੈਟਰ ਮੈਨੇਜਮੈਂਟ ਕਰਕੇ ਤੇ ਲਿਕੁਇਡ ਸੋਲਿਡ ਵੇਸਟ ਮੈਨੇਜਮੈਂਟ ਕਰਕੇ ਅਸੀਂ ਉਹਨਾਂ ਨੂੰ ਐਗਰੀਕਲਚਰ ਵਾਸਤੇ, ਮੇਰੀ ਮੇਰਾ ਆਪਣਾ ਅੰਦਾਜ਼ਾ ਨਹਿਰ ਦੀ ਪਾਣੀ ਦੀ ਸਪਲਾਈ ਹੈਗੀ ਆ ਵੀ ਉਹਨਾਂ ਨੂੰ ਚਾਰ ਪੰਜ ਸੌ ਏਕੜ ਤੱਕ ਉਹ ਪਾਣੀ ਪਹੁੰਚਾਇਆ ਜਾਵੇ। ਰਾਉਂਡ ਗਲਾਸ ਫਾਊਂਡੇਸ਼ਨ ਇੱਥੇ ਬਹੁਤ ਅੱਛਾ ਕੰਮ ਕਰ ਰਹੀ ਹੈ, ਐਨ ਜੀ ਓ ਹੈ, ਉਹਨਾਂ ਦੀ ਨਰਸਰੀ ਆ, ਉਹਨੂੰ ਦਿਆਂਗੇ, ਪੰਚਾਇਤ ਦੀ ਜ਼ਮੀਨ 'ਤੇ ਦਿਆਂਗੇ। ਜਿਹੜੇ ਕਿਸਾਨ ਹੈ ਔਰ ਜਿਹੜੇ ਕਿਸਾਨ ਸਾਡਾ ਟਰੀਟ ਕੀਤਾ ਹੋਇਆ ਸੋਲਿਡ ਵੇਸਟ ਤੋਂ ਬਣੀ ਹੋਈ ਖਾਦ ਔਰ ਲਿਕੁਇਡ ਵੇਸਟ ਜਿਹੜਾ ਸਾਡਾ ਟਰੀਟਡ ਵਾਟਰ ਯੂਜ਼ ਕਰਨਗੇ, ਉਹਨਾਂ ਨੂੰ ਫਰਟੀਲਾਈਜ਼ਰ ਦੀ ਰਿਕੁਆਇਰਮੈਂਟ ਪੱਚੀ ਪਰਸੈਂਟ ਜਾਂ ਚਾਲੀ ਪਰਸੈਂਟ ਰਹਿ ਜਾਏਗੀ, ਇਸ ਤੋਂ ਵੱਧ ਲੋੜ ਨਹੀਂ ਪਏਗੀ। ਤੇ ਇਹ ਇਹ ਕੁੱਲ ਮਿਲਾ ਕੇ ਜਿਹੜੇ ਹੈਗੇ ਆ ਬਹੁਤ ਵਧੀਆ ਜਿਹੜੇ ਉਪਰਾਲੇ ਹੈਗੇ ਆ ਪਿੰਡ ਦੇ ਵਿੱਚ। ਹੁਣ ਪੰਚਾਇਤ ਘਰ ਬਣਿਆ, ਕੰਪਿਊਟਰ ਦੇ ਦਿੱਤਾ, ਜਿੰਮ ਦੇ ਦਿੱਤਾ, ਗਰਾਊਂਡ ਬਹੁਤ ਵਧੀਆ ਬਣ ਰਿਹਾ, ਨਾਲ ਸ਼ੈੱਡ ਬਣ ਗਿਆ, ਗਰੀਬ ਬੰਦਾ ਮੈਰਿਜ ਕਰ ਸਕੇਗਾ। ਔਰ ਹੋਰ ਵੀ ਜਿਹੜਾ ਹੈਗਾ ਪਿੰਡ ਦੇ ਵਿੱਚ ਬਹੁਤ ਸਾਰੇ ਗਲੀਆਂ ਨਾਲੀਆਂ ਨੇ, ਪਿੰਡ ਦੀ ਮੇਨ ਰੋਡ ਬਣੀ ਆ।
ਤਕਰੀਬਨ ਦੋ ਢਾਈ ਕਰੋੜ ਦੇ ਕੰਮ ਜਿਹੜੇ ਪਿੰਡ 'ਚ ਹੋਏ ਆ, ਬਾਕੀ ਜਿਹੜੀ ਸੜਕ ਬਣੀ ਆ ਉਹ ਐਕਸਟਰਾ ਬਣੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੇ ਮੰਡੀ ਬੋਰਡ ਹੈ, ਮੰਡੀ ਦਾ ਨਵੀਨੀਕਰਨ ਕਰਾਂਗੇ, ਬਿਲਕੁਲ ਏ ਕਲਾਸ ਸ਼ੈੱਡ ਬਣਾਵਾਂਗੇ ਉੱਥੇ। ਤੇ ਇਹ ਜਿਹੜਾ ਕੰਮ ਹੈ ਅਸੀਂ ਇਹ ਆਉਣ ਵਾਲੇ ਸਾਲ ਦੇ ਵਿੱਚ ਸਾਡਾ ਟੀਚਾ ਹੈਗਾ। ਔਰ ਮੈਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਰਪੰਚ ਸਰਬਸੰਮਤੀ ਨਾਲ ਚੁਣੋ, ਦਸ ਲੱਖ ਰੁਪਈਆ, ਪੰਜ ਲੱਖ ਮੁੱਖ ਮੰਤਰੀ ਸਾਹਿਬ ਦੇਣਗੇ ਔਰ ਪੰਜ ਲੱਖ ਮੈਂ ਵੀ ਆਪਣੇ ਇਖਤਿਆਰੀ ਕੋਟੇ ਤੋਂ ਦੇਵਾਂਗਾ ਔਰ ਅਠਾਰਾਂ ਲੱਖ ਦਾ ਕੰਮ ਉਹਦੇ ਨਾਲ ਕਰਾ ਕੇ ਦੇਵਾਂਗੇ। ਜਿੰਨੀਆਂ ਵੀ ਬਾਕੀ ਦੀਆਂ ਮੰਗਾਂ ਹੈਗੀਆਂ ਸਾਰੀਆਂ ਉਹਦੇ ਵਿੱਚ ਪੂਰੀਆਂ ਹੁੰਦੀਆਂ। ਸਕੂਲ ਦੇ ਵਿੱਚ ਜਿਹੜੀ ਬਿਲਡਿੰਗ ਠੀਕ ਕਰਾ ਕੇ ਦੇਵਾਂਗੇ, ਮੁਹੱਲਾ ਕਲੀਨਿਕ ਬਣ ਗਿਆ, ਆਮ ਆਦਮੀ ਕਲੀਨਿਕ ਬਣ ਗਿਆ, ਸਕੂਲ ਦੇ ਵਿੱਚ ਨਵੇਂ ਕਮਰੇ ਬਣਾ ਕੇ ਨਵੀਆਂ ਕਲਾਸਿਸ ਸ਼ੁਰੂ ਕਰਾਂਗੇ। ਸੋ ਕੁੱਲ ਮਿਲਾ ਕੇ ਜਿਹੜਾ ਪਿੰਡ ਹੈ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪਿੰਡ ਹੈ ਲੋਕ ਦੇਖਣ ਆਇਆ ਕਰਨ। ਬਹੁਤ
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਹੈ, ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਹੈ ਇਸ ਟਾਈਮ ਕਾਲਜਾਂ ਦੇ ਵਿੱਚ ਗਿਣਤੀ ਵਧੀ ਹੈ, ਕਿਉਂਕਿ ਉਹਦੇ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮੈਸੇਜ ਦੇਣਾ ਚਾਹੁੰਦੇ ਹੋ ਜੇ ਨੌਜਵਾਨ ਬਾਹਰ ਨੂੰ ਨਾ ਭੱਜਣ ਤੇ ਇੱਥੇ ਰਹਿ ਕੇ ਕੰਮ ਕਰਨ ਤੇ ਨਸ਼ੇ ਤੋਂ ਵੀ ਬਚਣ?
ਹਾਂ, ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਦੂਰਅੰਦੇਸ਼ੀ ਆ, ਪੰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਕੱਲ੍ਹ ਪੰਜ ਸੌ ਛਿਆਸੀ ਨੌਕਰੀਆਂ ਜਿਹੜੀਆਂ ਉਹ ਸਿਹਤ ਮਹਿਕਮੇ ਦੇ ਵਿੱਚ ਦਿੱਤੀਆਂ। ਉਸ ਤੋਂ ਪਿਛਲੇ ਹਫ਼ਤੇ ਦੋ ਸੌ ਤਰੇਹਠ ਦਿੱਤੀਆਂ। ਡਾਕਟਰਾਂ ਦੀ ਭਰਤੀ ਹੋ ਰਹੀ ਚਾਰ ਸੌ ਦੀ, ਤੇਰਾਂ ਸੌ ਨੱਬੇ ਦਾ ਹੋਰ ਸੈਕਸ਼ਨ ਦੇ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਸਟਾਫ ਨਰਸ ਦੀ ਭਰਤੀ ਹੋ ਰਹੀ ਹੈ ਜੀ, ਪੈਰਾਮੈਡਿਕਸ ਦੀ ਹੋਰ ਭਰਤੀ ਹੋ ਰਹੀ ਹੈ, ਸਾਢੇ ਚਾਰ ਸੌ ਹੋਰ ਸਾਡੀਆਂ ਲਿਸਟਾਂ ਦੀ ਵੈਰੀਫਿਕੇਸ਼ਨ ਚੱਲਦੀ ਪਈ ਆ, ਉਹ ਮਿਲ ਗਈ, ਹੁਣ ਨਹੀਂ ਅਸੀਂ ਜਾਂਦੇ। ਕੁੜੀਆਂ ਤੁਹਾਡੇ ਸਾਹਮਣੇ ਦੇਖਿਆ ਹੋਣਾ ਰੋ ਰਹੀਆਂ ਸੀ ਕਿ ਅਠਾਰਾਂ ਸਾਲ ਤੋਂ ਕੱਚਿਆਂ ਦਾ ਲੇਬਲ ਲੱਗਿਆ ਹੋਇਆ ਸੀ, ਮਾਨ ਸਰਕਾਰ ਨੇ ਲਾਹ ਦਿੱਤਾ। ਸੋ ਮਾਨ ਸਰਕਾਰ ਸਿਹਤ, ਸਿੱਖਿਆ, ਰੁਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕਰ ਰਹੀ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਤੁਹਾਨੂੰ ਕਿਤੇ ਜੋ ਕਿਤੇ ਜਾਣ ਦੀ ਲੋੜ ਨਹੀਂ ਹੈ। ਉਹ ਪੰਜਾਬੀ ਦਾ ਅਖਾਣ ਹੈ ਵੀ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਤੇ ਜਿਹੜਾ ਇਹ ਛੱਜੂ ਦਾ ਚੁਬਾਰਾ ਹੈ, ਇਹਨੂੰ ਆਪਾਂ ਇੰਨਾ ਵਧੀਆ ਬਣਾ ਦਾਂਗੇ ਤੇ ਲੋਕਾਂ ਨੂੰ ਬਾਹਰ ਜਾਣਾ ਨਹੀਂ ਪਏਗਾ, ਮਜਬੂਰੀ 'ਚ ਨਹੀਂ ਜਾਣਗੇ। ਅਸੀਂ ਪਿੰਡ ਤੋਂ ਲੈ ਕੇ ਜਿਵੇਂ ਇੱਥੋਂ ਆਮ ਆਦਮੀ ਕਲੀਨਿਕ ਹੈ, ਉਸ ਤੋਂ ਬਾਅਦ ਮਾਤਾ ਕੌਸ਼ਲਿਆ ਹਸਪਤਾਲ ਦਾ ਜੇ ਡਾਇਲਸਿਸ ਦਾ ਸ਼ੁਰੂ ਕੀਤਾ, ਪਹਿਲਾਂ I C U, NICU, neonatal intensive care unit, ਉਹਨੂੰ ਉਹਨੂੰ ਅਪਗ੍ਰੇਡ ਕੀਤਾ ਸੀ ਰਜਿੰਦਰਾ ਹਸਪਤਾਲ ਦੇ ਵਿੱਚ, ਹਾਰਟ ਸਰਜਰੀ, ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ। ਤੇ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ, ਸੈਕੰਡਰੀ, ਟਰਸ਼ਰੀ ਕੇਅਰ ਦੇ ਵਿੱਚ ਸੀਐਮ ਦੀ ਯੋਗਸ਼ਾਲਾ ਰੈਵੋਲੂਸ਼ਨਰੀ ਕ੍ਰਾਂਤੀਕਾਰੀ ਕੰਮ ਹੋ ਰਹੇ ਆ। ਪਟਿਆਲੇ ਤੋਂ ਸ਼ੁਰੂਆਤ ਹੋਈ ਸੀ ਯੋਗਾ ਦੀ ਵੀ ਔਰ ਜਿਹੜੀ ਸਿਹਤ ਕ੍ਰਾਂਤੀ ਦੀ ਵੀ। ਸੋ ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਉਸ ਵੇਲੇ ਮੈਂ ਜਿਹੜਾ ਹੈਗਾ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਔਰ ਅਸੀਂ ਦਿਨ ਰਾਤ ਜਿਹੜੇ ਆ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ ਟੀਮ ਹੈ, ਅਸੀਂ ਦਿਨ ਰਾਤ ਇੱਕ ਕਰ ਦਿਆਂਗੇ ਲੋਕਾਂ ਦੀ ਸੇਵਾ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਪਿੰਡ ਲੰਗ ਦੇ ਵਿੱਚ ਹੈਲਥ ਮਿਨਿਸਟਰ ਬਲਵੀਰ ਸਿੰਘ ਅੱਜ ਪਹੁੰਚੇ ਸੀ, ਜਿਨ੍ਹਾਂ ਨੇ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਪੰਚਾਇਤ ਭਵਨ ਦਾ ਜਿਹੜਾ ਉਦਘਾਟਨ ਕੀਤਾ ਤੇ ਇੱਕ ਸੋਲਿਡ ਵੇਸਟ ਜਿਹੜਾ ਕਚਰੇ ਤੋਂ, ਮਤਲਬ ਇੱਥੇ ਜਿੰਨਾ ਵੀ ਗੰਦ ਮੰਦ ਆ ਜਿਹੜਾ ਇਕੱਠਾ ਕਰਕੇ ਸੁੱਕਾ ਕੂੜਾ ਜਾਂ ਗਿੱਲਾ ਕੂੜਾ, ਉਹਦੀ ਮਸ਼ੀਨ ਇੱਕ ਲੱਗੀ ਹੈ, ਉਹਦੇ ਤੋਂ ਖਾਦ ਬਣੂਗੀ, ਉਹਦਾ ਵੀ ਉਦਘਾਟਨ ਕੀਤਾ। ਪੰਜਾਬ ਦਾ ਪਹਿਲਾ ਪਿੰਡ ਬਣਿਆ ਲੰਗ ਪਿੰਡ ਜਿੱਥੇ ਮਸ਼ੀਨ ਲੱਗੀ ਹੈ। ਤੇ ਹੋਰ ਕਿਸ ਤਰ੍ਹਾਂ ਦੀਆਂ ਮੰਗਾਂ ਜਿਹੜੀਆਂ ਰੱਖੀਆਂ ਨੇ ਡਾਕਟਰ ਸਾਹਿਬ ਤੋਂ ਮੇਵਾ ਸਿੰਘ ਗੱਲਬਾਤ ਕਰਦੇ ਹਾਂ। ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਪਿਛਲੇ ਹਾਂ ਪਿਛਲੇ ਦਿਨੀ ਕੈਂਪ ਵੀ ਲੱਗਿਆ ਸੀ, ਜਨ ਸੁਵਿਧਾ ਕੈਂਪ ਲੱਗਿਆ ਜਿਹਦੇ ਵਿੱਚ ਅਧਿਕਾਰੀ ਵੀ ਪਹੁੰਚੇ ਸੀ। ਅੱਜ ਮੰਤਰੀ ਸਾਹਿਬ ਖੁਦ ਆਏ ਨੇ, ਕੀ ਕਰਕੇ ਗਏ ਨੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ ਜਿਹੜਾ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ?
ਜਿਹੜਾ ਬਾਈ ਜੀ ਉਹ ਨਾ ਬਾਈ ਤਰੀਕ ਵਾਲਾ ਪ੍ਰੋਗਰਾਮ ਸੀ ਆਪਣਾ, ਉਹ ਪੈਂਡਿੰਗ ਹੋ ਗਿਆ ਸੀ ਕਿਉਂਕਿ ਮੰਤਰੀ ਮੰਡਲ 'ਚ ਫੇਰ ਬਦਲ ਹੋਇਆ ਸੀ। ਉਹ ਵਿਚਾਲੇ ਮੰਤਰੀ ਸਾਹਿਬ ਦਾ ਦੌਰਾ ਤਕਰੀਬਨ ਦੋ ਤਿੰਨ ਪਿੰਡਾਂ ਦਾ ਵਿਚਾਲੇ ਰਹਿ ਗਿਆ ਸੀ। ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਨੇ ਦੋ ਦੋ ਬੇਨਤੀ ਕਰੀ ਤੀ ਵੀ ਫਿਰ ਆ ਕੇ ਜਾਇਓ ਜ਼ਰੂਰ, ਉਹ ਕਹਿੰਦੇ ਵੀ ਫਿਰ ਰੱਖ ਲਾਂਗੇ ਦਿਨ, ਤੇ ਉਹ ਅੱਜ ਫਿਰ ਦੁਬਾਰੋਂ ਦਿਨ ਰੱਖਿਆ ਗਿਆ, ਜਿਹਦੇ ਵਿੱਚ ਜਿਹੜੀ ਮਸ਼ੀਨ ਆ ਉਹ ਉੱਦਾਂ ਹੀ ਵੀ ਆਪਾਂ ਨੇ ਦੱਸਿਆ ਤੇ ਅੱਜ ਵੀ ਤੁਹਾਨੂੰ ਪਤਾ ਹੀ ਆ, ਉਹ ਜਿਹੜੀ ਕੂੜੇ ਤੋਂ ਐਟ ਏ ਟਾਈਮ ਚਾਹੇ ਗਿੱਲਾ ਹੋਵੇ ਸੁੱਕਾ ਹੋਵੇ ਉਹਨੂੰ ਪ੍ਰੋਸੈਸ ਕਰਕੇ ਉਹ ਹੀਟਰ ਲੱਗੇ ਹੋਏ ਨੇ ਵੱਡੇ, ਉਹ 'ਚ ਉਹ ਖਾਦ 'ਚ ਕਨਵਰਟ ਕਰਦੀ ਆ, ਬਦਲਦੀ ਆ। ਕਹਿਣ ਦਾ ਮਤਲਬ ਉਹਦੇ ਵਿੱਚ ਪੰਚਾਇਤ ਨੂੰ ਬੜਾ ਫਾਇਦਾ ਹੋਊਗਾ, ਕਿਉਂਕਿ ਇੱਕ ਤਾਂ ਆਮਦਨ ਵਧੂਗੀ, ਦੋ ਚਾਰ ਬੰਦਿਆਂ ਨੂੰ ਉੱਥੇ ਰੁਜ਼ਗਾਰ ਮਿਲੂਗਾ। ਸੋ ਇਸ ਗੱਲ ਕਰਕੇ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਇੱਕ ਦੂਜਾ ਸਾਡੇ ਪੰਚਾਇਤ ਘਰ ਜਿਹੜਾ ਤੁਹਾਨੇ ਦੇਖਿਆ ਤੇ ਇਹ ਸ਼ੈੱਡ ਜਿਹੜਾ ਆਪਣਾ ਪੈਲਸ ਦਾ ਅਧੂਰਾ ਪਿਆ, ਇਹਦਾ ਬਾਕੀ ਅਸੀਂ ਅੱਜ ਕਿਹਾ ਇਹਨੂੰ ਵੀ ਪੂਰਾ ਕਰਨ ਨੂੰ, ਤੇ ਇਹ ਚੀਜ਼ਾਂ ਨੇ ਜੀ ਉਹ ਬੇਨਤੀ ਅਸੀਂ ਨੇ ਕਰੀ ਤੀ, ਇਸ ਗੱਲ ਕਰਕੇ ਉਹ ਆਏ ਸੀ।
ਤੇ ਗਰਾਊਂਡ ਦੀ ਵੀ ਗੱਲ ਕੀਤੀ ਹੈ।
ਅਸੀਂ ਆਉਣ ਵਾਲੇ ਸਮੇਂ 'ਚ ਗਰਾਊਂਡ ਦੀ ਵੀ ਗੱਲ ਕਰੀ ਆ, ਪੈਲਸ ਦੀ ਵੀ ਗੱਲ ਕਰੀ ਆ, ਗਰੀਬਾਂ ਨੂੰ ਦੇਣ ਵਾਲੇ ਪਲਾਟਾਂ ਦੀ ਵੀ ਗੱਲ ਕਰੀ ਆ, ਤੇ ਬਾਕੀ ਸ਼ਮਸ਼ਾਨ ਘਾਟਾਂ ਦੀ ਵੀ ਗੱਲ ਕਰੀ ਆ, ਧਰਮਸ਼ਾਲਾ ਦੀ ਵੀ ਗੱਲ ਕਰੀ ਆ, ਜਿਹੜਾ ਪਾਣੀ ਸੀਵਰੇਜ ਦਾ ਖੜਦਾ ਉਹਦੀਆਂ ਵੀ ਅਸੀਂ ਨੇ ਉਹਨਾਂ ਨੂੰ ਸਾਰੇ ਬੇਨਤੀ ਪੱਤਰ ਦਏ ਨੇ, ਤੇ ਸੁਵਿਧਾ ਕੇਂਦਰ ਜਿਹੜਾ ਆਪਣਾ ਬੰਦ ਪਿਆ ਉਹਦੇ ਬਾਰੇ ਵੀ ਗੱਲ ਕਰੀ ਆ। ਸੋ ਬੇਨਤੀ ਕਰਨਾ ਆਪਣਾ ਫਰਜ਼ ਬਣਦਾ। ਦੇਖੋ ਅਸੀਂ ਤਾਂ ਲੱਗੇ ਵੇ ਹਾਂ, ਬਾਕੀ ਅੱਗੇ ਜਿਹੜੀ ਮਨਜ਼ੂਰ ਹੁੰਦੀ ਆ ਉਹ ਹੋ ਜਾਂਦੀ ਆ। ਇਹ ਨਹੀਂ ਹੈਗਾ ਵੀ ਅਸੀਂ ਦੇ ਕੇ ਉੱਥੇ ਰੁਕ ਗਏ, ਕੰਨ ਵੀ ਖਾਂਦੇ ਆ, ਠੀਕ ਆ ਨਾ। ਇਹੀ ਕਾਰਨ ਇਹੀ ਆ ਜਿਹੜਾ ਜ਼ਿਆਦੇ ਗੇੜੇ ਮਾਰਨਾ, ਜ਼ਿਆਦੇ ਬਾਂਹ ਫੜ ਕੇ ਜੀ ਜੀ ਕਰਨਾ। ਅੱਜ ਤਾਂ ਹੀ ਸਵਾ ਦੋ ਕਰੋੜ ਢਾਈ ਕਰੋੜ ਰੁਪਈਆ ਪਿੰਡ 'ਚ ਲੱਗਿਆ।
ਜੀ। ਜੱਗੀ ਜੀ ਨਾਲ ਜੁੜੇ, ਜੱਗੀ ਨਾਲ ਗੱਲਬਾਤ ਕਰਦੇ। ਜੱਗੀ ਜੀ, ਅੱਜ ਮੰਤਰੀ ਸਾਹਿਬ ਆਏ ਤੇ ਅੱਗੇ ਪੰਚਾਇਤੀ ਚੋਣਾਂ ਵੀ ਆ ਰਹੀਆਂ ਨੇ, ਉਹ ਬਹੁਤ ਅੱਛੀ ਗੱਲਬਾਤ ਕਰਕੇ ਗਏ ਨੇ ਵੀ ਸਰਬਸੰਮਤੀ ਦੇ ਨਾਲ ਜੇ ਸਰਪੰਚ ਚੁਣੇ ਜਾਣ ਪੰਜ ਲੱਖ ਸਰਕਾਰ ਦਊਗੀ, ਪੰਜ ਲੱਖ ਉਹ ਦੇਣਗੇ, ਦਸ ਲੱਖ ਹੋ ਗਿਆ, ਹੋਰ ਵੀ ਬਹੁਤ ਕੁਝ ਦੇਵਾਂਗੇ। ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਹੁਤ ਵਧੀਆ ਚੀਜ਼ ਹੈ ਜੀ। ਦੇਖੋ ਦਸ ਲੱਖ ਆਪਣੇ ਪਿੰਡ ਨੂੰ ਆ ਰਿਹਾ ਤੇ ਉਹਦੇ ਇਲਾਵਾ ਵੀ ਜਿਹੜੇ ਹੁਣ ਅਸੀਂ ਸਰਬਸੰਮਤੀ ਨਾਲ ਸੋਚ ਰਹੇ ਹਾਂ ਵੀ ਸਰਬਸੰਮਤੀ ਨਾਲ ਅਸੀਂ ਸਰਪੰਚ ਬਣਾਈਏ, ਜਿਹਦੇ ਨਾਲ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਅਸੀਂ ਇਹਦੀ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੇ, ਕਿਉਂਕਿ ਸਾਨੂੰ ਵੀ ਇਹ ਇਹ ਉਮੀਦ ਆ ਵੀ ਅਸੀਂ ਵੋਟਾਂ ਤੋਂ ਦੂਰ ਹੀ ਰਹੀਏ। ਜੇ ਸਰਬਸੰਮਤੀ ਨਾਲ ਸਾਡੇ ਕਿਤੇ ਵੀ ਕੋਈ ਚੋਣ ਲੜੀ ਜਾਂਦੀ ਹੈ ਤਾਂ ਸਾਡੇ ਪਿੰਡ ਦਾ ਜਿਹੜਾ ਨਾਮ ਆ ਉਹ ਪੰਜਾਬ ਦੇ ਵਿੱਚ ਅੱਵਲ ਅੱਖਰਾਂ ਦੇ ਵਿੱਚ ਆਊਗਾ।
ਅੱਛਾ, ਮੰਤਰੀ ਮੰਡਲ 'ਚ ਬੜਾ ਫੇਰ ਬਦਲ ਹੋਇਆ ਤੇ ਕੁਝ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਇਹ ਸਰਕਾਰ ਦਾ ਇੱਕ ਵੱਡਾ ਹਾਈ ਲੈਵਲ ਦਾ ਕੰਮ, ਠੀਕ ਆ ਨਾ, ਤੇ ਇਹਦੇ ਵਿੱਚ ਆਪਾਂ ਜਿਨ੍ਹਾਂ ਨੂੰ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ, ਸਾਰੇ ਹੀ ਅਨਟ੍ਰੇਨਡ ਸੀ ਇਸ ਪੱਖੋਂ। ਚਲੋ ਅੱਗੇ ਪਤਾ ਹੈ ਵੀ ਇਹ ਸਰਕਾਰ ਰਿਪੀਟ ਹੋਣੀ ਆ, ਸਾਰਿਆਂ ਦੀ ਇੱਕ ਤਰ੍ਹਾਂ ਦੀ ਇਹ ਸਕੂਲਿੰਗ ਆ ਜਿਹੜੀ ਚੱਲ ਰਹੀ ਆ, ਤੇ ਆਉਣ ਵਾਲੇ ਸਮੇਂ 'ਚ ਜਿਹੜੇ ਵਧੀਆ ਕਾਰਗੁਜ਼ਾਰੀ ਕਰਨਗੇ ਉਹ ਅੱਗੇ ਆਉਣਗੇ।
ਜੀ, ਅੱਛਾ, ਵਧੀਆ ਕਾਰਗੁਜ਼ਾਰੀ। ਕੁੰਵਰ ਵਿਜੇ ਪ੍ਰਤਾਪ ਦੀ ਅੱਜ ਗੱਲਬਾਤ ਕਰਦੇ ਹਾਂ, ਹੁਣ ਤੋਂ ਮੰਤਰੀ ਮੰਡਲ ਦੀ ਗੱਲ ਚੱਲੀ ਹੈ, ਉਹ ਬੜੇ ਚਿਰਾਂ ਤੋਂ ਕਹਿੰਦੇ ਨੇ ਵੀ ਮੈਨੂੰ ਮੌਕਾ ਨਹੀਂ ਦੇ ਰਹੀ ਸਰਕਾਰ, ਸਰਕਾਰ ਦੇ ਖਿਲਾਫ ਉਹ ਆਵਾਜ਼ ਵੀ ਚੁੱਕਦੇ ਨੇ ਵੀ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਨਹੀਂ ਸੀ।
ਨਹੀਂ, ਕੰਵਰ ਵਿਜੇ ਪ੍ਰਤਾਪ ਵਾਲੀ ਜਿਹੜੀ ਗੱਲ ਆ ਨਾ, ਉਹ ਇਹ ਆ ਜੀ, ਉਹ ਦੇਖੋ ਉਹ ਐਸਐਸਪੀ ਵੀ ਰਹੇ, ਡੀਆਈਜੀ ਵੀ ਰਹੇ, ਨਸ਼ੇ ਬੰਦ ਹੋ ਗਏ ਸੀ ਉਸ ਟਾਈਮ, ਉੱਥੇ ਬੇਅਦਬੀਆਂ ਬੰਦ ਹੋ ਗਈਆਂ ਤੀਆਂ, ਉੱਥੇ ਲੜਾਈ ਝਗੜੇ ਬੰਦ ਹੋ ਗਏ ਸੀ।
ਹੂੰ ਹੂੰ
ਦੇਖੋ ਹਰ ਇੱਕ ਕੰਵਰ ਵਿਜੇ ਦੀ ਅਸੀਂ ਉਹਦੀ ਕਦਰ ਕਰਦੇ ਹਾਂ, ਉਹ ਕਦਰ ਤਾਂ ਕਰਦੇ ਹਾਂ ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਤੇ ਬੇਅਦਬੀ ਤੇ ਬੋਲਦਾ। ਪਰ ਦੇਖਣਾ ਤਾਂ ਇਹ ਵੀ ਹੈ ਨਾ, ਜਦੋਂ ਉਹ ਪੋਜੀਸ਼ਨ 'ਚ ਸੀ ਉਦੋਂ ਉਹਨਾਂ ਨੇ ਕੀ ਕੀਤਾ ਉਹ ਵੀ ਸਾਨੂੰ ਦੱਸੇ ਨਾ, ਉਹਦਾ ਉਹਦਾ ਜਿਹੜਾ ਰਿਕਾਰਡ ਆ ਉਹ ਵੀ ਦੱਸੇ ਵੀ ਇੱਥੇ ਇੱਥੇ ਮੈਂ ਇੱਥੇ ਨਸ਼ਾ, ਜਿੱਥੇ ਮੈਂ ਡਿਊਟੀ ਤੇ ਰਿਹਾ ਉੱਥੇ ਮੈਂ ਮੁੜ ਕੇ ਨਸ਼ਾ ਨਹੀਂ ਵਿਕਣ ਦਿਆ।
ਹੂੰ ਜੀ।
ਤੇ ਅੱਜ ਚਲੋ ਮਜਬੂਰੀਆਂ ਨੇ ਕੁਛ, ਤੇ ਉਹਨੂੰ ਅਸਲ ਵਿੱਚ ਸਲੂਟਾਂ ਦੀ ਘਾਟ ਜਿਹੜੀ ਉਹ ਰੜਕ ਰਹੀ ਆ ਵੀ ਯਾਰ ਜਦੋਂ ਮੈਂ ਡੀਆਈਜੀ ਸੀ ਮੈਂ ਉਧਰੋਂ ਅਸਤੀਫਾ ਦੇ ਕੇ ਇੱਧਰ ਮੰਤਰੀ ਬਣਨਾ ਸੀ, ਉਹ ਕੰਮ ਨਹੀਂ ਹੋਇਆ।
ਹੂੰ ਹੂੰ ਹੂੰ
ਉਹ ਹੈਗੀਆਂ ਨੇ ਕਮੇਟੀਆਂ ਦੀਆਂ ਵੱਡੀਆਂ ਹਾਈ ਲੈਵਲ ਦੇ ਕਮੇਟੀਆਂ ਦੇ ਫੈਸਲੇ, ਜਿਹੋ ਜਿਹੀ ਕਾਰਗੁਜ਼ਾਰੀ ਹੁੰਦੀ ਆ ਬੰਦੇ ਦੀ ਉਹੀ ਜਿਹੀ ਪੋਜੀਸ਼ਨ ਮਿਲ ਜਾਂਦੀ ਆ। ਤੇ ਉਹ ਹੁਣ ਚਾਹੁੰਦਾ ਵੀ ਮੈਨੂੰ ਉਹ ਸਲੂਟ ਨਹੀਂ, ਤੇ ਪਰ ਉਹ ਵੀ ਚੀਜ਼ ਦੇਖੇ ਨਾ ਜਿੱਥੇ ਉਹ ਰਿਹਾ ਪਹਿਲਾਂ ਡਿਊਟੀ ਤੇ, ਉੱਥੇ ਕਿੰਨਾ ਕੁ ਉਹਨੇ ਸਹੀ ਕੰਮ ਕਰਿਆ।
ਜੀ।
ਤੇ ਆਉਣ ਵਾਲੇ ਸਮੇਂ 'ਚ ਦੇਖੋ ਕੀ ਬਣਦਾ, ਉਹ ਸਰਕਾਰ ਦਾ ਫੈਸਲਾ।
ਗੱਲਬਾਤ ਕਲੀ ਸ਼ੁਕਰੀਆ। ਪਿੰਡ ਲੰਗ ਦੇ ਵਿੱਚ ਜਿਸ ਤਰ੍ਹਾਂ ਮੈਂ ਦੱਸਿਆ ਅੱਜ ਜਿਹੜੇ ਪੰਚਾਇਤ ਘਰ ਬਣਿਆ, ਕੂੜੇ ਦਾ ਜਿਹੜਾ ਸਿਸਟਮ ਲਾਇਆ ਜਿਹਦੇ ਤੋਂ ਕੂੜੇ ਦੇ ਵਿੱਚੋਂ ਖਾਦ ਬਣੂਗੀ, ਉਹਦਾ ਵੀ ਉਦਘਾਟਨ ਮੰਤਰੀ ਸਾਹਿਬ ਨੇ ਕੀਤਾ। ਤੇ ਮੇਵਾ ਸਿੰਘ ਨਾਲ ਗੱਲਬਾਤ ਮੰਤਰੀ ਮੰਡਲ ਦੀ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਵੀ ਸਰਕਾਰਾਂ ਨੇ, ਸਾਡੀ ਸਰਕਾਰ ਹੈ ਜਿਹੜੀ ਦੁਬਾਰਾ ਫੇਰ ਰਿਪੀਟ ਹੋਊਗੀ, ਇਸ ਕਰਕੇ ਸਾਰਿਆਂ ਨੂੰ ਮੌਕਾ ਦਿੱਤਾ ਜਾ ਰਿਹਾ, ਜਿਹੜਾ ਵਧੀਆ ਕੰਮ ਕਰੂਗਾ ਉਹਨੂੰ ਮੌਕਾ ਮਿਲੂਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਪਿੰਡ ਲੰਗ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੁੰਦੀ ਹੈ ਜਾਂ ਕੋਈ ਤਰੱਕੀ ਦੇ ਕੰਮ ਹੁੰਦੇ ਆ, ਫੇਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦੋ ਆਗਿਆ, ਸਤਿ ਸ਼੍ਰੀ ਅਕਾਲ।